ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾਲਿਆਂ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ, ਹੋਰ ਖਾਂਦੇ ਡਾਂਗਾਂ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ, ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਹੇ ਆ। ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ।
ਇਸ ਲਈ ਮੈਂ ਹੈਰਾਨ ਹਾਂ ਉਹਦੇ ਤੇ ਹੰਸਰਾਜ ਹੰਸ ਤੇ। ਜਿਹੜੇ ਲੋਕ ਇਤਿਹਾਸ ਤੋਂ ਨਾ ਸਿੱਖਣ ਨਾ, ਉਹ ਖਤਾ ਖਾਂਦੇ ਆ। ਉਹ ਗੁਰੂ, ਇਹ ਤਾਂ ਮੋਦੀ ਵਰਗਿਆਂ ਨੂੰ ਝੁਕਣਾ ਪੈ ਗਿਆ, ਹੰਸਰਾਜ ਹੰਸ ਕੀ ਚੀਜ਼ ਹੈ? ਤੇ ਬਾਕੀ ਦੋ ਵੀ ਆ ਜਾਣੀ ਹੈ, ਤੂੰ ਉੱਥੇ ਮੁੜ ਕੇ ਫਰੀਦਕੋਟ ਆ ਜੀਂ। ਤੇ ਭੁਲੇਖੇ 'ਚ ਫਿਰਦਾ, ਵੜਨ ਤਾਂ ਉਹਨੂੰ ਕਿਸੇ ਪਿੰਡ 'ਚ ਹੁਣ ਨਹੀਂ ਦਿੰਦੇ, ਦੋ ਨੂੰ ਕੀ ਹੋ ਜਾਣਾ, ਕੋਈ ਸਿਤਾਰੇ ਬਦਲ ਜਾਣੇ ਆ ਇੱਥੇ? ਮੋਦੀ ਜਿਹੜਾ ਆਪਦੇ ਆਪ ਨੂੰ, ਮੈਂ ਅੱਜ he is like a dictator in India, all powerful ਹੈ, ਝੁਕਣਾ ਤਾਂ ਉਹਨੂੰ ਪੈ ਗਿਆ, ਤੇ ਹੰਸਰਾਜ ਕਿਹੜੇ ਖੇਤ ਦੀ ਮੂਲੀ ਹੈ? ਇੱਕ ਪਾਸੇ ਕਹੂਗਾ ਕਿ ਮੈਂ ਹੰਸਰਾਜ ਹੰਸ ਤਾਂ ਮੈਨੂੰ ਰਹਿਣ ਨਹੀਂ ਦਿੱਤਾ, ਮੈਂ ਮਿੰਤਰਾਜ ਮਿੰਤ ਹੋ ਗਿਆ। ਪਤਾ ਨਹੀਂ ਫਿਰ ਕਿਹੜੀ ਚੀਜ਼ ਖਾ ਕੇ ਆਇਆ ਸੀ ਉਹਦੇ, ਫਿਰ ਪੁੱਠੇ ਸਟੇਟਮੈਂਟਸ ਦੇਣ ਲੱਗ ਜਾਂਦਾ। ਇਹਨਾਂ ਗੱਲਾਂ 'ਚ ਕੁਝ ਕੱਢਣ ਪਾਉਣ ਨੂੰ ਨਹੀਂ ਹੈ। ਹੰਸਰਾਜ ਹੰਸ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ। ਜੇ ਅੱਜ ਭਾਜਪਾ ਦੇ ਜਿਹੜੇ ਕੈਂਡੀਡੇਟਸ ਹੈ ਉਹਨਾਂ ਦਾ ਵਿਰੋਧ ਹੋ ਰਿਹਾ, ਉਹ ਕਿਸ ਕਾਰਨ ਹੋ ਰਿਹਾ? ਉਸ ਕਾਰਨ ਨੂੰ ਠੀਕ ਕਰੋ, ਨਾ ਕਿ ਪੰਜਾਬ ਦੇ ਕਿਸਾਨਾਂ ਨਾਲ ਉਲਝੋ। ਇਹ ਮੇਰੀ ਸਲਾਹ ਹੈ ਉਹਨਾਂ ਨੂੰ।